ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਰਪੰਚ ਡੇਅਰੀ ਫਾਰਮ ਤੇ ਬਹੁਤ ਬਹੁਤ welcome ਹੈ ਜੀ। ਤੇ ਅੱਜ ਆਪਣੇ ਕੋਲ ਝੋਟੀਆਂ ਦਾ ਲੋਡ ਜਿਹੜਾ ਪੰਜਾਂ ਛੇਆਂ ਦਾ ਆਇਆ ਸੀ ਤੇ ਇੱਕ ਜਿਹੜੀ ਆਪਾਂ ਸੇਲ ਕਰਤੀ ਆ, ਡਾਕਟਰ ਸਾਹਿਬ ਹੁਣੀ ਲੈ ਗਏ ਨੇ ਗੁਰਦਾਸਪੁਰ ਤੇ ਸ਼ਾਰਟ ਵੀ ਜਾ ਰਿਹਾ ਤੇ ਬਾਕੀ ਸਰਪੰਚ ਹੋਣਾਂ ਕੋਲ ਲੈਣੀ ਆ ਡਿਟੇਲ ਤੇ ਬਾਕੀ ਸੂਈਆਂ ਸਵਾਈਆਂ ਝੋਟੀਆਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਨੇ ਤੇ ਕਰਦੇ ਆ ਸਰਪੰਚ ਹੋਣਾਂ ਨਾਲ ਗੱਲਬਾਤ ਤੇ ਲੈਣੀ ਆ ਡਿਟੇਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਬਾਈ।
ਸਰਪੰਚ ਡੇਅਰੀ ਫਾਰਮ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ ਹਾਂਜੀ।
ਜਿਹੜੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਕਰਦੇ ਨੇ, ਲਾਈਕ ਕਰਦੇ ਨੇ, ਕਮੈਂਟ ਕਰਦੇ ਨੇ, ਸ਼ੇਅਰ ਕਰਦੇ ਨੇ।
ਹਾਂਜੀ ਸਰਪੰਚ, ਹਾਂਜੀ।
ਤੇ ਬੜਾ ਵਧੀਆ ਵੀਰਾਂ ਨੇ ਰਿਸਪੌਂਸ ਦਿੱਤਾ ਜੀ।
ਹਾਂਜੀ ਹਾਂਜੀ।
ਵਿਸਾਖੀ ਦੇ ਮਾਲਕ ਦੀ ਕਿਰਪਾ ਨਾਲ ਆਪਣਾ 32 ਜਾਨਵਰ ਪਾਏ, 32 ਜਾਨਵਰਾਂ ਵਿੱਚ ਇੱਕ ਗਾਂ, ਇੱਕ ਬੂਰੀ ਝੋਟੀ ਥੋੜੀ ਕੱਚੀ ਸੀ।
ਹਾਂਜੀ ਹਾਂਜੀ।
ਕਿਉਂਕਿ ਮੰਡੀ ਵਿੱਚ ਉਹ ਪ੍ਰਦਰਸ਼ਨੀ ਦਾ ਬੜਾ ਕੇਂਦਰ ਬਣੀ ਰਹੀ ਆ।
ਹਾਂਜੀ ਹਾਂਜੀ।
ਪਰ ਉਹ ਸਿਰਫ ਉਹਨੂੰ ਇੱਕੋ ਮਾਰ ਵੀ ਜਿਹੜੀ ਥੋੜੀ ਕੱਚੀ ਆ ਮਈ, ਅਜੇ ਵੀ 10 12 ਦਿਨ ਲੈਣੇ, ਜਦੋਂ ਪੂਰੀ ਸੂਸ ਆ ਕੇ ਦੁੱਧ 17 18 ਕਿਲੋ ਹਾਜ਼ਰ ਤਿਆਰ ਕਰਕੇ ਫਿਰ ਝੋਟੀ ਵੇਚਾਂਗੇ।
ਹਾਂਜੀ ਹਾਂਜੀ। ਝੋਟੀ ਵੇਚਾਂਗੇ।
ਹਾਂਜੀ ਹਾਂਜੀ।
ਹੋਰ ਸਭ ਕਿਵੇਂ ਰਿਹਾ ਮੇਲਾ ਫਿਰ?
ਮੇਲਾ ਬੜਾ ਮਾਗੀ 30 ਜਾਨਵਰ ਵੇਖਿਆ ਆਪਣਾ 13 ਤਰੀਕ ਨੂੰ, ਸਾਰੇ ਵੀਰ ਭਰਾ ਜਾਣਦੇ ਨੇ, ਮੇਲਾ ਵੇਖਣ ਵੀ ਜਿਹੜੇ ਗਏ ਨੇ ਤੇ ਸ਼ਾਰਟ ਵੀ ਪੈਂਦੇ ਰਹੇ ਨੇ।
ਹਾਂਜੀ ਹਾਂਜੀ।
ਬੜੀ ਮਾਲਕ ਦੀ ਕਿਰਪਾ ਨਾਲ ਆਪਣਾ ਨਾ 11 ਦਾ ਕੰਮ ਚੱਲ ਪਿਆ, 11 12 13 ਤੱਕ ਝੋਟੀਆਂ ਦੋ ਰਹਿ ਗਈਆਂ ਸਿਰਫ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਅਸੀਂ ਇਹੋ ਜਿਹੀ ਕੋਸ਼ਿਸ਼ ਕੀਤੀ ਵੀ ਮੇਰੇ ਹਿਸਾਬ ਨਾਲ ਕਿ ਝੋਟੀਆਂ ਆਪਣੇ ਕੋਲ 50 ਆਉਂਦੀਆਂ ਹੁੰਦੀਆਂ, 50 ਝੋਟੀਆਂ ਵੀ ਸੇਲ ਹੋਣੀਆਂ।
ਸੇਲ ਹੋ ਜਾਣੀਆਂ।
ਤੇ ਸਮਾਂ ਦੱਸ ਦਈਏ ਜੀ ਪਹਿਲਾਂ, ਅੱਜ 18 ਤਰੀਕ।
ਹਾਂਜੀ ਸਰਪੰਚ ਜੀ।
ਚੌਥਾ ਮਹੀਨਾ 2025।
ਹਾਂਜੀ ਹਾਂਜੀ।
ਦਿਨ ਸ਼ੁੱਕਰਵਾਰ।
ਸ਼ੁੱਕਰਵਾਰ ਅੱਜ।
ਅੱਜ ਹੀ ਆਪਣੇ ਫਾਰਮ ਤੇ ਲੋਡ ਆਇਆ ਸਵੇਰੇ।
ਹਾਂਜੀ ਹਾਂਜੀ।
8:30 ਵਜੇ ਸ਼ਾਰਟ ਪਾਇਆ ਸੀ ਉਦੋਂ।
ਹਾਂਜੀ ਹਾਂਜੀ।
ਕੋਈ ਇਹ ਕੱਲ ਦੀਆਂ ਨਹੀਂ ਹੈਗੀਆਂ ਕਿ ਪਰਸੋਂ ਦੀਆਂ, ਅੱਜ ਨਿਊ ਮਾਲ ਨਵਾਂ।
ਹਾਂਜੀ ਹਾਂਜੀ ਹਾਂਜੀ।
ਜਿਨ੍ਹਾਂ ਵਿੱਚ ਦੋ ਝੋਟੀਆਂ ਸੇਲ ਹੋ ਗਈਆਂ, ਇੱਕ ਝੋਟੀ ਜਾ ਚੁੱਕੀ ਆ ਤੇ ਇੱਕ ਝੋਟੀ ਬੰਦੇ ਲੈਣ ਆ ਰਹੇ ਨੇ।
ਆ ਰਹੇ ਨੇ।
ਠੀਕ ਹੈ, ਸੌਦਾ ਆਪਣੇ ਨਾਲ ਕਰ ਗਏ ਆ।
ਤੇ
ਤੇ ਹੁਣ ਝੋਟੀਆਂ ਚੌਵਾਂ ਦੀ ਤੁਹਾਨੂੰ ਆਪਾਂ ਵੀਡੀਓ ਅਪਲੋਡ ਵਿਖਾ ਲਾਂਗੇ। ਉਹ ਮਾਲ ਤਾਂ ਆਪਣੇ ਕੋਲ ਬਾਹਰ ਵੀ ਵੱਜਾ ਆ, ਇੱਧਰ ਵਿਖਾ ਦਿਓ ਕੈਮਰਾ।
ਹਾਂਜੀ ਹਾਂਜੀ। ਹਾਂਜੀ।
ਪਰ ਆਪਾਂ ਚੌਵਾਂ ਝੋਟੀਆਂ ਦੀ ਪਾਵਾਂਗੇ ਵੀਡੀਓ ਬਸ ਹੁਣ।
ਹਾਂਜੀ ਹਾਂਜੀ ਹਾਂਜੀ।
ਤੇ ਨਾਲ ਨਾਲ ਕਰਦੇ ਆ ਗੱਲਾਂ ਬਾਤਾਂ, ਨਾਲ ਨਾਲ ਕਰਾਉਂਦੇ ਆ ਦਰਸ਼ਨ। ਵੀਡੀਓ ਜੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਵੇਖਿਆ ਕਰੋ, ਕਿਉਂਕਿ ਵੀਡੀਓ ਤੇ ਪਤਾ ਲੱਗ ਜਾਂਦਾ, ਸਾਰਾ ਕੁਝ ਵਿੱਚ ਲੱਗ ਜਾਂਦਾ, ਐਡਰੈਸ, ਫੋਨ ਨੰਬਰ, ਹਰ ਵੀਰ ਜੀ ਡਿਟੇਲ ਵਿੱਚ ਦੱਸੀ ਹੁੰਦੀ ਹੈ।
ਤੇ ਮੇਲਾ ਫਿਰ ਵਧੀਆ ਰਿਹਾ ਸਰਪੰਚ ਜੀ? ਹਾਂਜੀ ਹਾਂਜੀ ਹਾਂਜੀ। ਬੜਾ ਮਾਨ ਸਤਿਕਾਰ ਮਿਲਿਆ ਭਾਜੀ, ਹੈ ਨਾ?
ਬੜਾ ਮਾਲਕ ਦੀ ਕਿਰਪਾ ਨਾਲ ਦੁਨੀਆ ਨੇ ਬੜਾ ਪਿਆਰ ਕੀਤਾ।
ਹਾਂਜੀ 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 ਹਾਂਜੀ।
ਇਹ ਅਸੀਂ ਕਹਿੰਦੇ ਉਹਨਾਂ ਦੀ ਬਦੌਲਤ ਆ ਸਾਰਾ ਕੁਝ, ਰੱਬ ਦੀ ਕਿਰਪਾ ਆਈ ਕੋਈ ਦੁਨੀਆ ਨੇ ਇੰਨਾ ਕੁ ਪਿਆਰ ਕੀਤਾ।
ਹਾਂਜੀ ਹਾਂਜੀ।
ਜਿੰਨੇ ਨਹੀਂ ਵੀ ਨਾ ਸਾਡੇ ਕੋਲ ਕਦੀ ਮਹੀਂ ਲਈ, ਉਹਨਾਂ ਵੀ ਵੀਰਾਂ ਭਰਾਵਾਂ ਮਈਆਂ ਕੇ ਖੜੀਆਂ। ਕਈ ਵੀਰ ਭਰਾ ਫਿਰੋਜ਼ਪੁਰ ਤੋਂ ਆਏ, ਕਈ ਹੁਸ਼ਿਆਰਪੁਰ ਤੋਂ ਆਏ, ਕਈ ਜੰਮੂ ਤੋਂ ਆਏ, ਬੜਾ ਲੋਕਾਂ ਪਿਆਰ ਕੀਤਾ।
ਲੈ, ਮਤਲਬ ਸਾਰੇ ਏਰੀਏ, ਮਤਲਬ ਜਿੰਨੇ ਵੀ। ਲਓ ਜੀ ਬਾਕੀ।
ਉਦੋਂ ਸਾਡੀ ਰੂਹ ਨੂੰ ਖੁਸ਼ੀ ਮਿਲਦੀ, ਸਕੂਨ ਮਿਲਦਾ ਜਦੋਂ ਕਹਿੰਦੇ ਨਾ ਅਸੀਂ ਤੁਹਾਡੀ ਵੀਡੀਓ ਵੇਖਦੇ ਜਾਂ ਸ਼ੇਅਰ ਕਰਦੇ ਆ, ਅਸੀਂ ਤੁਹਾਡੇ ਕੋਲ ਮੱਝ ਲੈਣੀ ਆ।
ਹਾਂਜੀ ਹਾਂਜੀ ਹਾਂਜੀ।
ਉਦੋਂ ਫਿਰ ਅਸੀਂ ਵੀ ਮੱਝ ਦੇਣ ਲੱਗੇ ਡਲ ਨੂੰ ਨਹੀਂ ਲੱਗੀ, ਆਖੀਦਾ ਜਾ ਮੱਝ ਲੈ ਜਾ ਜੱਟਾ ਫੜ ਕੇ।
ਬਸ ਸਹੀ ਗੱਲ ਹੈ ਜੀ।
ਹਾਂਜੀ ਹਾਂਜੀ।
ਹੋਰ ਸੁਣਾਓ ਸਰਪੰਚ ਜੀ?
ਵਧੀਆ ਕਿਰਪਾ ਮਾਲਕ ਦੀ।
ਤੇ ਕਰੀਏ ਫਿਰ, ਵਿਖਾਈਏ ਝੋਟੀਆਂ।
ਕਰੋ ਸ਼ੁਰੂਆਤ ਕਰੋ ਜੀ ਅੱਜ ਮਈਆਂ ਦੀ।
ਲਓ ਜੀ, ਪਹਿਲੇ ਨੰਬਰ ਤੋਂ ਕਰ ਲਈਏ ਸ਼ੁਰੂ ਜੀ। ਤੇ ਲਓ ਜੀ, ਸਿੰਗ ਕੁਆਲਿਟੀ ਦੇਖ ਸਕਦਾ, ਚੈੱਕ ਕਰ ਸਕਦਾ ਕੋਈ ਫੇਸ ਕੁਆਲਿਟੀ, ਤੇ ਬਾਕੀ ਗੱਲਾਂ ਬਾਅਦ 'ਚ ਕਰਾਂਗੇ, ਪਹਿਲਾਂ ਤੋਰ ਕੇ ਦਿਖਾ ਦੇ।
ਛੇ ਦੰਦ ਓਰੀਜਨਲ ਮੂੰਹ। ਤੋਰੋ ਵੀ।
ਲਓ ਜੀ, ਫਾਰਮ ਤੇ ਅੱਜ ਵਿਸਾਖੀ ਤੋਂ ਬਾਅਦ ਵੀਡੀਓ ਬਣ ਰਹੀ ਆ ਤੇ ਨਵਾਂ ਮਾਲ ਨਿਊ ਜਿਹਨੂੰ ਕਹਿੰਦੇ ਨੇ।
ਵੱਡੇ ਕੱਦ ਦੀ ਫੁੱਲ ਝੋਟੀ ਜਿਹਨੂੰ ਕਹਿੰਦਾ ਫੁੱਲ।
ਬਾਕੀ ਝੋਟੀਆਂ ਜਿਹੜੀਆਂ ਬਿਲਕੁਲ ਇਹ ਸਵੇਰੇ ਲੱਥੀਆਂ ਨੇ, ਥਕਾਵਟ ਥਕੂਵਟ ਆ। ਤੇ ਬਾਕੀ ਜਿਹੜਾ ਬਿਲਕੁਲ ਅਡਰ ਦੀ ਕੁਆਲਿਟੀ, ਥਣ ਥੁਣ ਦੀ ਕੁਆਲਿਟੀ ਬਹੁਤ ਚੰਗੀ ਹੈ ਤੇ ਪਿੱਠ ਪੁੜੇ ਦੀ ਵੀ ਬਹੁਤ ਚੰਗੀ ਹੈ ਝੋਟੀ। ਬਾਕੀ ਹਾਈਟ ਹੂਟ ਬਹੁਤ ਚੰਗੀ ਆ। ਤੇ ਤੋਰਦੇ ਤੋਰਦੇ ਜੋਬਾਂ ਤੋਰਦੇ, ਇੱਧਰ ਨੂੰ ਤੋਰ ਮੇਰਾ ਵੀਰ।
ਐਨ ਤੋਰ ਦੋ ਪਰੇ ਨੂੰ ਪਰੇ ਨੂੰ।
ਲਓ ਜੀ, ਬਾਕੀ ਅੱਜ ਦੇਖ ਸਕਦੇ ਆ ਬਿਲਕੁਲ ਬਰੀਕੀਆਂ ਬਰੂਕੀਆਂ ਬਹੁਤ ਆ ਝੋਟੀ ਦੀਆਂ।
ਬਾਕੀ ਲੰਬੀ ਲੰਬੀ ਬਹੁਤ ਆ। ਫੇਸ ਦਿਖਾ ਦੇ ਜੋਬਨ ਮਾੜਾ ਜਿਹਾ ਝੋਟੀ ਦਾ। ਲਓ ਜੀ, ਬਿਲਕੁਲ ਰੁਪਈਆ ਵੀ ਨਹੀਂ ਲੰਘਦਾ ਸਿੰਗ ਥਣੀ। ਤੇ ਤੋਰ ਦੇ ਇੱਧਰ ਨੂੰ ਮੇਰਾ ਵੀਰੇ। ਬਿਲਕੁਲ ਚਮੜੀ ਦੀ ਪਤਲੀ ਚਮੜੀ ਵਾਲੀ ਆ ਤੇ ਬਿਲਕੁਲ ਸੂਈ ਸਵਾਈ, ਤੇ ਦੁੱਧ ਵੀ ਮਸਾਂ 13-14 ਕਿਲੋ ਤੋਂ ਪਲੱਸ ਹੀ ਹੋਏਗਾ ਝੋਟੀ ਥੱਲੇ। ਬਾਕੀ ਪੁੱਛ ਲੈਂਦੇ ਆ ਡਿਟੇਲ ਸਰਪੰਚ ਉਹਨਾਂ ਨੂੰ। ਲੈ ਆ, ਲੈ ਆ ਜੋਬਨ, ਲੈ ਆ।
ਇੱਥੇ ਖਲਾ ਲਓ। ਜੇ ਇਹਦੀ ਕੱਦ ਦੀ ਗੱਲ ਕਰ ਲਈਏ ਤੇ ਕੱਦ ਬਿਲਕੁਲ ਵੱਡਾ, ਫੁੱਲ ਹਾਈਟ ਜਿਹਨੂੰ ਕਹਿ ਦੋਗੇ।
ਹਾਂਜੀ ਹਾਂਜੀ ਸਰਪੰਚ ਜੀ।
ਆਪਣੇ ਮੋਢਿਆਂ ਦੇ ਬਰਾਬਰ ਆਉਣ ਵਾਲੀ ਆ।
ਆਉਣ ਵਾਲੀ।
ਅਡਰ ਵਿਖਾ ਲਓ ਅੱਗੋਂ ਦੀ, ਪਿੱਛੋਂ ਦੀ ਲੇਵਾ ਦਾ।
ਲਓ ਜੀ, ਗਾੜ ਪਛਾੜ ਦਿਖਾ ਦਿੰਦੇ ਆ।
ਗਾੜ ਪਛਾੜ ਵੇਖ ਲਓ, ਗਾੜ ਦੀ ਗਾੜ ਦੀ ਝੋਟੀ 3 ਕਿਲੋ ਹੋ ਗਈ।
ਲਓ ਜੀ, 3 ਕਿਲੋ।
15 ਕਿਲੋ ਦੁੱਧ ਰੈਡੀ ਆ ਜੀ, 4-5 ਦਿਨ ਦੀ ਸਾਰੀ ਸੂਈ ਆ ਜੀ।
ਲਓ ਜੀ, ਬਰੀਕੀਆਂ ਬਰੀਕੀਆਂ ਦਾ ਕੋਈ ਅੰਤ ਨਹੀਂ ਆ ਤੇ ਬਾਕੀ ਮਿਲਕ ਪੁਆਇੰਟ ਬਹੁਤ ਚੰਗੀ ਲੱਗੀ ਝੋਟੀ ਨੂੰ। ਭਾਜੀ, ਦੁੱਧ ਜਿਹੜਾ ਹਾਜ਼ਰ ਹੁਣ ਕਿੰਨਾ?
ਦੁੱਧ ਵੀ ਜੀ ਅੱਜ ਨਾ ਉੱਥੇ ਫਾਰਮ ਆਪਣੇ ਦੇ 15, 15.5 ਕਿਲੋ ਕੱਢ ਕੇ ਆਈ ਆ।
ਹਾਂਜੀ।
ਹੁਣ ਅੱਜ ਪੈਂਡੇ ਜਾਈ ਆ, ਜੇ ਕਿਲੋ ਖੰਡ ਘੱਟ ਜੇ ਉਹ ਕਹਿ ਨਹੀਂ, ਬਾਕੀ ਵੱਡੀ ਫੁੱਲ ਆ ਵੇਖੋ।
ਹਾਂਜੀ, ਪੂਰੀ ਸਾਈਜ਼।
ਆਪਣੇ ਮੋਢਿਆਂ ਬਰਾਬਰ ਆਉਂਦੀ ਆ। ਫੇਸ ਕੁਆਲਿਟੀ ਜੋ ਰਿੰਗ ਸਿੰਗ ਲੱਗਾ ਬਿਲਕੁਲ ਬੰਦ ਜਿਹਨੂੰ ਕਹਿ ਲਓ ਆਪਾਂ।
ਹਾਂਜੀ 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 ਹਾਂਜੀ।
ਐ ਸ਼ਾਂਤ ਸੁਭਾਅ ਦੀਆਂ, ਚੰਗੇ ਇਲਾਕੇ ਦੀਆਂ, ਚੰਗੇ ਖਾਨਦਾਨੀ ਦੀਆਂ।
ਹਾਂਜੀ ਹਾਂਜੀ ਹਾਂਜੀ।
ਵੱਡੀ ਫੁੱਲ ਆ, ਅਡਰ ਅੱਗੋਂ ਦੀ ਵੀ ਵਿਖਾ ਦੋ, ਥਣ ਥਾਂ ਬਹੁਤ ਚੰਗਾ ਲੱਗਾ ਇੰਚਾਂ
ਲਓ ਜੀ, ਬਹੁਤ ਕੁਆਲਿਟੀ ਜਿਹਨੂੰ ਕਹਿ ਦਿੰਦੇ ਨੇ ਤੇ ਚਵਾ 100 ਚੋਂ 100।
100 ਨੰਬਰ ਹੀ ਹੈ ਜੀ।
ਤੇ ਬਾਕੀ ਸਿੰਗ ਸੁੰਗ ਦੀ ਕੁਆਲਿਟੀ ਬਹੁਤ ਚੰਗੀ ਆ।
ਕੱਟਾ ਇਹਦੇ ਮਗਰ ਆ।
ਅੱਛਾ ਜੀ, ਸਿੰਗਲ ਹੱਡੀ ਨਾਲ ਹੈ।
ਸਿੰਗਲ ਹੱਡੀ, ਵੱਡੀ ਫੁੱਲ, ਬਰੀਕ ਚਮੜੀ ਦੀ, ਬਿਲਕੁਲ ਕਾਗਜ਼ੀ ਚਮੜੀ ਆ।
ਲਓ ਜੀ।
ਪਤਲੀ ਚਮੜੀ ਦੀ ਬਿਲਕੁਲ।
ਦੇਣੀ ਕਿੰਨੇ ਦੀ ਸਰਪੰਚ ਜੀ?
ਝੋਟੀ ਦਾ ਨਾ ਰੇਟ ਜਿਹੜੇ ਨਾ ਇਹਨਾਂ ਦੇ ਨਾ ਕੋਈ ਭਰਾ ਵੀਰ ਭਰਾ ਨਾ ਕੋਈ ਗੁੱਸਾ ਨਾ ਕਰੇ ਤੇ ਇਹ ਵੀ ਨਾ ਕਰੇ, ਥੋੜੇ ਜਿਹੇ ਰੇਟ ਨਾ ਇਹਦੇ ਫੋਨ ਤੇ ਕਰਨਾ, ਰੇਟ ਕੋਈ ਜ਼ਿਆਦਾ ਨਹੀਂ ਹੈਗੇ।
ਹਾਂਜੀ ਹਾਂਜੀ।
ਪਤਾ ਕੀ ਗੱਲ ਆ, ਥੋੜਾ ਅਸੀਂ ਨਾ ਮਾਲ ਵੇਚਿਆ ਹੋਇਆ ਵਾ, ਕੋਈ ਉਧਾਰ ਸੁਧਾਰ ਮੰਨ ਕੇ ਲਾ ਲਓ, ਵਿਸਾਖੀ ਦੇ ਕਿਸੇ ਤਰੀਕੇ ਨਾਲ ਮਾਲ ਵੇਚਿਆ।
ਹਾਂਜੀ ਹਾਂਜੀ।
ਤੇ ਕਈ ਗੱਲਾਂ ਬਾਤਾਂ ਹੁੰਦੀਆਂ ਜੀ।
ਹਾਂਜੀ ਹਾਂਜੀ।
ਤੇ ਮਾਲ ਅੱਜ ਹੀ ਆ, ਕੋਈ ਰੇਟ ਜ਼ਿਆਦਾ ਨਹੀਂ ਹੈਗੇ, ਕੋਈ 2-2.5 ਲੱਖ ਵਾਲਾ ਰੇਟ ਨਹੀਂ ਹੈਗਾ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਜਾਇਜ਼ ਹੀ ਆ।
ਬਿਲਕੁਲ ਨਾਰਮਲ ਰੇਟ ਆ, 2 ਲੱਖ ਤੋਂ ਅੰਦਰ ਅੰਦਰ ਵਾਲੀਆਂ ਝੋਟੀਆਂ ਆਪਣੀਆਂ।
ਦੋ ਤੋਂ ਅੰਦਰ ਹੀ ਆ।
ਹਾਂਜੀ, ਬਾਹਲਾ ਰੇਟ ਨਹੀਂ ਹੈਗਾ ਵੀ ਬਾਹਲੇ ਰੇਟ ਨਹੀਂ ਆ, ਸਿਰਫ ਥੋੜਾ ਤੁਹਾਨੂੰ ਪਤਾ ਲੱਗ ਗਿਆ ਨਾ ਵੀ ਕਈ ਵੀਰਾਂ ਭਰਾਵਾਂ ਨੇ ਕਮੈਂਟ ਕਰਨੇ, ਤੁਹਾਡਾ ਵੀਡੀਓ ਬਣਾਉਂਦਾ ਕੋਈ ਫਾਇਦਾ ਨਹੀਂ ਵੀਰ ਜੀ, ਤੁਸੀਂ ਰੇਟ ਨਹੀਂ ਦੱਸਿਆ।
ਹਾਂਜੀ ਹਾਂਜੀ।
ਸਾਡੀ ਵੀਰ ਜੀ ਥੋੜੀ ਜਿਹੀ ਬੇਨਤੀ ਆ, ਮਜਬੂਰੀ ਆ।
ਮਜਬੂਰੀ ਆ।
ਮਜਬੂਰੀ ਇਹ ਜੇ ਅਸੀਂ ਕੱਲ ਜੇ ਮਾਲ ਇਹੋ ਝੋਟੀਆਂ ਜਿਹੜੀਆਂ ਆਪਾਂ 3.5, 3, 4-4 ਲੱਖ ਦੀਆਂ ਵੇਚ ਕੇ ਆਏ ਆ ਵਿਸਾਖੀ।
ਹਾਂਜੀ ਹਾਂਜੀ।
ਤੁਹਾਨੂੰ ਵੀ ਇਹ ਗੱਲ ਦਾ ਪਤਾ ਆ।
ਪਤਾ, ਪਤਾ।
6-6 ਲੱਖ ਦੀਆਂ ਵੇਚੀਆਂ, ਸਵਾ ਸਵਾ ਛੇ ਦੀਆਂ ਵੇਚਣੀਆਂ।
ਹਾਂਜੀ ਹਾਂਜੀ।
ਕਈ ਅਸੀਂ ਆਪਣਾ ਰੈਜੂਮੈਂਟ ਕਰਨੇ ਦੇ ਕਈ ਅਸੀਂ ਗਾਹਕਾਂ ਨੂੰ ਮਾਲ ਦੇ ਚੁੱਕੇ ਆ, ਕਈਆਂ ਨੂੰ ਨਹੀਂ ਵੀ ਦਿੱਤਾ।
ਨਹੀਂ ਦਿੱਤਾ।
ਤੇ ਫਿਰ ਕੋਈ ਦੱਸਦਾ।
ਮਤਲਬ ਗੱਲ ਇਹ ਆ ਵੀ ਕੋਈ ਵੀਰ ਭਰਾ ਨੇ ਕਹਿੰਦੇ ਕਿਸ਼ਤਾਂ ਦੇ ਪੈਸੇ ਦੇਣੇ ਹੁੰਦੇ ਕਿ ਜੇ।
ਗੱਲਾਂ ਬਾਤਾਂ ਕਰਨੀਆਂ। ਕਈ 6 ਮਹੀਨੇ ਵਾਲੇ, ਕੋਈ ਮਹੀਨੇ ਵਾਲੇ।
ਹਾਂਜੀ ਹਾਂਜੀ।
ਕਿਉਂਕਿ ਹਾੜੀ ਆ ਗਈ, ਅਸੀਂ ਵੀ ਪੈਸੇ ਖਿੱਚਣ ਦੀ ਤਿਆਰੀ 'ਚ ਆ।
ਹਾਂਜੀ ਹਾਂਜੀ, ਸਹੀ ਗੱਲ ਹੈ।
ਤੇ ਜੇ ਹੁਣ ਜੇ ਰੇਟ ਬਿਲਕੁਲ ਦੱਸ ਦਈਏ ਆਪਣੇ ਮਤਲਬ ਨਗਦਾਂ ਵਾਲੇ ਹਿਸਾਬ ਨਾਲ, ਫਿਰ ਉਹਨਾਂ ਸਾਨੂੰ ਪੈਸੇ ਤੇ ਸਾਰੇ ਦੇ ਹੀ ਜਾਣੇ ਪਿਛਲੇ, ਫਿਰ ਮਾਲ ਲੈ ਜਾਂਦੇ ਆ, ਫਿਰ ਉਹਨਾਂ ਜਾ ਕੇ ਛਮਾਹੀ ਪੈਸੇ ਦੇਣੇ ਹੁੰਦੇ ਆ।
ਹਾਂਜੀ ਹਾਂਜੀ।
ਇਹ ਗੱਲ ਦੀ ਵੀ ਸੌਰੀ ਜੀ ਤੁਹਾਡੇ ਕੋਲ।
ਕੋਈ ਗੱਲ ਨਹੀਂ, ਜਾਇਜ਼ ਹੀ ਆ ਰੇਟ।
ਰੇਟ ਬਿਲਕੁਲ ਜਾਇਜ਼, ਕੋਈ ਜ਼ਿਆਦਾ ਰੇਟ ਨਹੀਂ ਹੈਗੇ, 2 ਲੱਖ ਵਾਲਾ ਰੇਟ ਨਹੀਂ ਹੈਗਾ, ਕੋਈ 2.5 ਵਾਲਾ ਨਹੀਂ ਹੈਗਾ ਜੀ।
ਅੱਗੇ 2 ਨੰਬਰ ਤੇ ਆ ਗਈ ਜੀ। ਲਓ ਜੀ।
ਪਹਿਲਾ ਸੂਆ ਜੀ।
ਪਹਿਲਾ ਸੂਆ ਆ ਗਿਆ ਤੇ ਪਿੱਠ ਪੁੜਾ ਕੋਈ ਚੈੱਕ ਕਰ ਸਕਦਾ, ਜੈਡ ਬਲੈਕ ਜਿਹਨੂੰ ਕਹਿੰਦੇ ਨੇ। ਤੋਰ ਦੇ ਖੋਲ ਕੇ ਓਏ। ਬਾਕੀ ਥਾਂ ਥੂੰ ਦੀ ਕੁਆਲਿਟੀ ਬਹੁਤ ਚੰਗੀ ਆ, ਮੋਟਾ ਮੋਟਾ ਚੋਣ।
ਇਹ ਛੇ ਦੰਦ ਆ, ਇਹ ਵੀ ਛੇ ਦੰਦ ਆ।
ਲਓ ਜੀ, ਛੇ ਦੰਦ ਮੂੰਹੋਂ।
ਹੈ ਚੌਗੀ ਆ, ਛਿੱਕ ਤੇ ਪੜਦੀ ਫਿਰਦੀ ਜੀ।
ਲਓ ਜੀ, ਛੇ ਦੰਦ। ਬਾਕੀ ਜਿਹੜੀ ਬਿਲਕੁਲ ਫਿਟਿੰਗ ਵਾਲੀ ਜਿਹਨੂੰ ਕਹਿੰਦੇ ਨੇ, ਫਿਟਿੰਗ ਵਾਲੀ, ਅਡਰ ਵੀ ਫਿਟਿੰਗ ਤੇ ਚੌੜੀ ਜਿਹੜੀ ਵੀ ਤੇ ਬਿਲਕੁਲ ਜੈਡ ਬਲੈਕ ਜਿਹਨੂੰ ਕਹਿੰਦੇ ਨੇ।
ਤੇ ਚੌੜੀ ਚੌੜੀ
ਲੈ ਆ, ਲੈ ਆ ਜੋਬਨਾ, ਲੈ ਆ, ਘੁਮਾ ਦੇ ਮੇਰਾ ਵੀਰ। ਲਓ ਜੀ, ਬੇਲ ਬੂਲ ਬਹੁਤ ਚੰਗੀ ਹੈ ਝੋਟੀ ਦੀ ਤੇ ਕੁਆਲਿਟੀ, ਸਿੰਗ ਕੁਆਲਿਟੀ, ਫੇਸ ਕੁਆਲਿਟੀ ਚੈੱਕ ਕਰ ਸਕਦਾ ਕੋਈ, ਬਿਲਕੁਲ ਜੈਡ ਬਲੈਕ।
ਸਿੰਘ ਸਾਰੇ ਚੈਂਪੀਅਨ ਹੀ ਆ ਜਿੰਨੇ ਹੈਗੇ ਆ।
ਲਓ ਜੀ, ਚੈਂਪੀਅਨ। ਤੇ ਬਾਕੀ ਫਾਰਮ ਤੇ ਆਪਣੇ ਤੇ ਬਿਲਕੁਲ ਚੈਂਪੀਅਨ ਝੋਟੀਆਂ ਮਿਲਣਗੀਆਂ ਤੇ ਬਿਲਕੁਲ ਸੂਈਆਂ ਸਵਾਈਆਂ ਜਿਹੜੀਆਂ 12 ਤੋਂ 13 14 ਝੋਟੀਆਂ ਜਿਹੜੀਆਂ ਬਿਲਕੁਲ ਹਾਜ਼ਰ ਨੇ ਆਪਣੇ ਕੋਲ। ਜਦੋਂ ਮਰਜ਼ੀ ਵੀਰ ਭਰਾ ਕੋਈ ਫੋਨ ਕਰਕੇ ਆ ਸਕਦਾ ਵਾ। ਤੇ ਬਾਕੀ ਰਹਿਣ ਬਹਿਣ ਦੀ ਸੁਵਿਧਾ ਤੇ ਤਸੱਲੀ ਜਿਹੜਾ ਮਰਜ਼ੀ ਕਰੇ, ਭਾਵੇਂ ਦੋ ਟਾਈਮ ਕਰੇ, ਭਾਵੇਂ ਤਿੰਨ ਕਰੇ। ਲੈ ਆ ਬਾਈ ਓਏ।
ਬੜੀ ਵੱਡੀ ਝੋਟੀ ਆ, ਫੇਸ ਕੁਆਲਿਟੀ ਵੇਖੋ, ਥਣ ਥਣ ਬੜਾ, ਚਵਾਈ ਬੜੀ ਬੰਬ ਲੱਗੀ ਇਹਨਾਂ।
ਬਿਲਕੁਲ ਓਕੇ।
ਮੈਂ ਨਾ ਤਾਜ਼ੀਆਂ ਸੂਈਆਂ ਸਵਾਈਆਂ, ਕੱਟੀ ਇਹਦੇ ਮਗਰ ਆ, ਬਿਲਕੁਲ ਤਾਜ਼ੀ ਸੂਈ ਸਵਾਈ ਹੈ।
ਲਓ ਜੀ, ਤਾਜੀ ਸੂਈ ਸਵਾਈ ਆ ਤੇ ਕੱਟੀ ਮਗਰ ਆ, ਸਰਪੰਚ ਨਹੀਂ ਕਹਿੰਦੇ ਆ।
ਕੱਟੀ ਮਗਰ ਇਹ ਨਾ ਅੱਜ ਹੀ ਆਈਆਂ ਜੇ, ਜੈਡ ਬਲੈਕ ਵਾਲੀ ਆ ਤੇ ਪੈਂਡੇ ਪੈਂਡੇ ਚੜੀਆਂ ਝੋਟੀਆਂ।
ਹਾਂਜੀ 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 ਸਹੀ ਗੱਲ।
ਇਹਨਾਂ ਨੂੰ ਕੋਈ ਬਾਜ਼ਾਰ ਨਹੀਂ ਲੱਗਾ, ਕੁਛ ਨਹੀਂ ਲੱਗਾ। ਇਹਦੇ ਝੋਟੀਆਂ ਜਿਹੜੀਆਂ ਨਾ ਜਦੋਂ ਆਪ ਆ ਦੇ ਆਉਣੀਆਂ ਕੁੜੀਆਂ ਦੋ ਚਾਰ ਰੋਕ ਕੇ ਤੇ ਫਿਰ ਝੋਟੀਆਂ ਦੱਸਣਗੀਆਂ ਵੀ ਅਸੀਂ ਕੀ ਚੀਜ਼ਾਂ ਵਾ।
ਹਾਂਜੀ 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 ਹਾਂਜੀ
ਵੇਖੋ ਥਾਣੇ ਅੰਚਲ ਅਤੇ ਝੋਟੀਆਂ ਭਲਾ ਭਲਾ ਦੇ ਮਾੜੀਆਂ ਮੋਟੀਆਂ ਤਾਜ਼ੀਆਂ ਸੂਈਆਂ ਸਵਾਈਆਂ, ਗਿੱਠ ਗਿੱਠ ਦੀ ਵੇਖੀ ਆ ਜੀ।
ਕੀ ਚੀਜ਼ਾਂ, ਮਤਲਬ ਬਿਲਕੁਲ ਗੇਟ ਗੇਟ ਦੀ ਵਿੱਥ ਤੇ। ਤੇ ਦੁੱਧ ਕਿੰਨਾ ਸਰਪੰਚ?
14.5 ਕਿਲੋ ਦੁੱਧ ਇਹਦੇ ਕੋਲ ਚੋਣ ਵਾਲਾ ਆਖਿਆ, ਪਤਲੀ ਚਮੜੀ ਦੀ, ਜੈਡ ਬਲੈਕ ਕਾਲੀ ਆ ਜਮਾ। ਅੰਚਲ ਅੰਚਲ ਵੇਖ ਲਓ ਕਿਦਾਂ ਦੇ ਕੱਟੀ ਲੱਗੇ, ਲੇਵਾ ਵਿਖਾ ਲਓ ਫਿਰ।
14.5 ਕਿਲੋ। ਬਾਕੀ ਮਿਲਕ ਪੁਆਇੰਟ ਬਹੁਤ ਚੰਗੀ ਲੱਗੀ ਆ ਤੇ ਕੁਆਲਿਟੀ ਤੁਹਾਨੂੰ ਚੈੱਕ ਕਰਾਤੀ ਆ। ਤੇ ਬਾਕੀ ਇਹ ਵੀ ਤਸੱਲੀ ਕੋਈ ਜਿਹੜਾ ਮਰਜ਼ੀ ਕਰ ਸਕਦਾ। ਦੇਣੀ ਕਿੰਨੇ ਦੀ?
ਰੇਟ ਇਹਦਾ ਵੀ ਨਾਰਮਲ ਫੋਨ ਤੇ ਕਰਾਂਗੇ, ਬਿਲਕੁਲ ਜਾਇਜ਼ ਰੇਟ ਨੇ, ਬਿਲਕੁਲ ਜਿਹਨੂੰ ਜਾਇਜ਼ ਕਹਦੋ ਨਾ ਉਹ ਆ।
ਇਹ ਬਿਲਕੁਲ ਜਾਇਜ਼।
ਤੁਹਾਨੂੰ ਪਹਿਲਾਂ ਕਹਤਾ ਵੀ 2-2.5 ਲੱਖ ਵਾਲਾ ਪੈਸਾ ਨਹੀਂ ਆਪਣਾ, ਬਿਲਕੁਲ ਅੰਦਰ ਅੰਦਰ ਹੀ ਕੰਮ ਆ, ਕੇਸ ਕੋਈ ਏਡੇ ਵੱਡੇ ਨਹੀਂ ਕੰਮ ਹੈਗੇ ਕੋਈ,
ਠੀਕ ਹੈ ਜੀ। ਇਹ ਬਾਕੀ ਵੀਰ ਭਰਾ ਵੀਡੀਓ ਵੇਖਣੇ 2 ਨੰਬਰ ਤੇ ਹੈ।
ਛੋਟੇ ਛੋਟੇ ਰੇਟ ਆ, ਕੋਈ ਬਾਹਲੇ ਰੇਟ ਨਹੀਂ ਹੈਗੇ।
ਲਓ ਜੀ, 3 ਨੰਬਰ ਆ ਗਈ ਅੱਗੇ।
ਵਿਸਾਖੀ ਦਾ ਮਾਲ ਸਾਰਾ ਲੰਘ ਗਿਆ ਵਾ ਜਿਹੜਾ, ਹੁਣ ਦੀਵਾਲੀ ਤੇ ਜਾ ਕੇ ਫਿਰ ਪਟਾਕੇ ਪਾਵਾਂਗੇ।
ਪਟਾਕੇ ਪੈਣੇ ਆ
ਹੁਣ ਜਿਹੜਾ ਮਾਲ ਆ ਉਹ ਰੇਟ ਮਿਲੂ ਜਿਹੜੇ ਅੱਗੇ ਵੀਰ ਭਰਾ ਕਰਦੇ ਨੇ ਰੇਟ, ਉਹੋ ਹੀ ਮਾਲ ਰੇਟ ਮਿਲੂਗਾ, ਉਹੋ ਹੀ ਸਾਰਾ ਕੁਝ ਹੋਊਗਾ।
ਖੜਦੇ। ਲਓ ਜੀ, ਚੱਕ ਤਸੱਲੀ ਪੂਰੀ
ਵਿਸਾਖੀ ਨਾਲ ਤੁਹਾਨੂੰ 25-30 ਹਜ਼ਾਰ 40 ਮੰਦੀ ਮੈਂ ਦਵਾਂਗੇ, ਥਾਂ ਹੀ ਦਵਾਂਗੇ, ਠੰਡ ਦਵਾਂਗੇ।
ਠਾਂ ਹੀ ਦੋਗੇ। ਬਾਕੀ ਇਹ ਵੀ ਗੱਲ ਫੋਨ ਤੇ ਕਰਨਾ,
ਬਾਕੀ ਗੱਲ ਫੋਨ ਤੇ ਕਰਾਂਗੇ, ਇੱਥੇ ਦੋ ਡੰਗ ਤਿੰਨ ਡੰਗ ਤਸੱਲੀ ਕਰਾਵਾਂਗੇ, ਇਹ ਨਹੀਂ ਵੀ ਕਹੀ ਜਾਣੀਆਂ, ਕਰਨੀ ਨਹੀਂ ਕਰਨੀ ਉਹ ਵੀ ਜੀ ਤੁਹਾਡੀ ਮਰਜ਼ੀ ਹੈ।
ਤਸੱਲੀ ਕਰਾਵਾਂਗੇ। ਹਾਂਜੀ ਹਾਂਜੀ,
ਠੀਕ ਹੈ ਨੀ ਗੱਲ? ਅਸੀਂ ਵੇਖੋ ਹਰ ਵੀਡੀਓ 'ਚ ਬਾਰ-ਬਾਰ ਤੁਹਾਨੂੰ ਕਹਿੰਦੇ ਆ, ਬਾਰ-ਬਾਰ ਕਹਿੰਦੇ ਤਸੱਲੀ ਕਰੋ, ਤਸੱਲੀ ਕਰੋ।
ਸਹੀ ਗੱਲ ਹੈ ਜੀ,
ਬਾਅਦ ਵਿੱਚ ਵੀ ਜੀ ਕਿਸੇ ਨੂੰ ਗੱਲ ਨਾ ਕਰੋ, ਕਿਤੇ ਉਹ ਮੈਂ ਲੈਂਦੇ ਭਾਈ ਮੇਰੇ ਕੋਲ ਲੈਂਦੇ, ਕਿਤੇ ਵੀ ਲੈਂਦੇ ਵੀ ਜੀ ਤਸੱਲੀ ਕਰਨਾ ਤੁਹਾਡਾ ਹੱਕ ਹੈ, ਤਸੱਲੀ ਕਰਕੇ ਚੀਜ਼ ਖੜੋ, ਕਿਸੇ ਨੂੰ ਕਹੋ ਨਾ ਬਾਰ-ਬਾਰ।
ਮੰਨਣ ਵਾਲੀ ਗੱਲ ਸਰਪੰਚ ਜੀ, ਸਹੀ ਗੱਲ, ਸਹੀ ਗੱਲ ਹੈ।
ਫਿਰ ਉਹ ਗੱਲ ਉਹ ਆ ਗਈ ਨਾ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਜੇ ਹਮ ਚੰਗੇ ਤਾਂ ਫਿਰ ਸਾਰੇ ਚੰਗੇ।
ਸਾਰੇ ਚੰਗੇ ਆ ਮੰਨ।
ਠੀਕ ਹੈ, ਜੇ ਆਪਾਂ ਤਸੱਲੀ ਕਰਕੇ ਖੜਾਂਗੇ ਨਾ ਤੇ ਫਿਰ ਸਾਰਾ ਕੰਮ ਓਕੇ ਰਿਪੋਰਟਾਂ ਹੋ ਜਾਣਗੀਆਂ।
3 ਨੰਬਰ ਆ ਗਈ ਸਰਪੰਚ ਜੀ।
3 ਨੰਬਰ ਆ ਗਈ, ਕਹਿਣ ਨੂੰ ਦੂਜਾ ਕਹਿ ਲਓ, ਓਰੀਜਨਲ ਪਹਿਲਾ ਸੂਆ,
ਲਓ ਜੀ, ਪਹਿਲਾਂ ਵੇਖੋ ਜੀ ਰਿੰਗ ਸਿੰਘ
ਚਾਰ ਦੰਦ ਆ, ਸਿੰਗ ਮੈਂ ਨਾ ਚੈਂਪੀਅਨ ਹੀ ਲਈਦਾ ਜਦੋਂ ਲਈਦਾ ਆ।
ਚੈਂਪੀਅਨ ਟੌਪ ਕਲਾਸ।
ਵੇਖੋ ਸਿੰਗ ਵੇਖੋ ਦਾ, ਚੂੜੀ ਵਾਲਾ ਸਿੰਗ ਆ, ਮੁੰਦਰੀ ਸਿੰਗ ਜਿਹਨੂੰ ਕਹਿੰਦੇ ਉਹ ਆ।
ਲਓ ਜੀ, ਇਹ ਵੀ ਆ ਗਈ ਝੋਟੀ ਜੈਡ ਬਲੈਕ ਤੇ ਸੂਈ ਸਵਾਈ ਝੋਟੀ ਬਿਲਕੁਲ।
ਜੈਡ ਬਲੈਕ, ਅੰਚਲ ਵਿਖਾ ਲਓ ਕੱਲਾ ਕੱਲਾ ਲੱਗਾ, ਤਾਜੀ ਮਗਰ ਕੱਟੀ ਮਗਰ
ਤੇ ਖੋਲ ਕੇ ਤੋਰਦੇ ਬਈ। ਲਓ ਜੀ, ਝੋਟੀ ਜਿਹੜੀ ਟੌਪ ਕਲਾਸ ਹੈ, ਸੂਈ ਸਵਾਈ ਆ। ਤੇ ਬਾਕੀ ਇਹ ਵੀ ਅਡਰ ਦੀ ਕੁਆਲਿਟੀ ਬਿਲਕੁਲ ਫਿਟਿੰਗ ਵਾਲੀ ਆ ਤੇ ਥਣ ਨੋਕ ਵਾਲਾ ਲੱਗਾ ਵਾ ਤੇ ਚਵਾਪ ਸਮਾ ਦੀ ਬਿਲਕੁਲ 100 ਚੋਂ 100 ਤੇ 3 ਫੁੱਟ ਚੌੜੀ, ਇਹ ਵੀ ਜੈਡ ਬਲੈਕ ਹੈਗੀ। ਤੇ ਅੱਜ ਮੌਸਮ ਵੀ ਬਹੁਤ ਵਧੀਆ ਵਾ ਤੇ ਬਾਰਿਸ਼ ਨਿੱਕੀ ਨਿੱਕੀ ਹੋ ਰਹੀ ਆ ਤੇ ਬਿਲਕੁਲ ਐ ਮੌਸਮ।
ਐ ਦੋ ਦੋ ਫੁੱਟੀ ਜਿੱਥੇ ਵੀ ਟੁਰੀਆਂ ਝੋਟੀਆਂ। ਝੱਬੂ ਨਹੀਂ ਪਾਇਆ।
ਜੈਡ ਬਲੈਕ, ਪਿੱਠ ਪੂਰੇ ਦੀ ਬਹੁਤ ਚੰਗੀ ਆ, ਬਰੀਕੀਆਂ ਬਰੂਕੀਆਂ ਵਾਲੀ ਆ। ਤੇ ਬਾਕੀ ਇਹ ਵੀ ਬਿਲਕੁਲ ਤਾਜ਼ੀ ਸੂਈ ਸਵਾਈ ਆ, ਬੱਚੇ ਬਿਲਕੁਲ ਐਨ ਤਾਜ਼ੇ ਨੇ। ਤੇ ਦੁੱਧ ਸਰਪੰਚ ਜੀ ਕਿੰਨਾ ਇਹਦੇ ਥੱਲੇ?
ਦੁੱਧ ਦੇ ਝੋਟੀ ਕੋਈ 14 ਕਿਲੋ ਆ, ਅੰਚਰ ਅੰਚਰ ਵੇਖ ਲਓ, ਝੋਟੀ ਇਹ ਤਿਆਰ ਨਹੀਂ ਕੀਤੀ ਨਾ, ਥੋੜੀ ਝੋਟੀ ਖੁੱਲੀ ਆਈ ਉੱਥੋਂ।
ਅੱਛਾ ਜੀ।
ਇਹ ਰੱਸੇ ਰੱਸੇ ਪਾਈ, ਥੋੜੀ ਔਲ ਜੀ ਕਰਦੀ ਹੈ। ਤੇ ਕੱਲਾ ਧਰਿਆਰਾ ਪਾਇਆ ਇਹਨੂੰ, ਕੋਈ ਗਾਨੀ ਸ਼ਾਨੀ ਨਹੀਂ ਪਾਈ।
ਔਲ ਜੀ ਕਰਦੀ ਆ।
ਤੇ ਕੱਲ ਨੂੰ ਪਾਵਾਂਗੇ।
ਹਾਂਜੀ ਹਾਂਜੀ।
ਬਾਕੀ ਕੱਟੀ ਦੇ ਅੰਚਰ ਅੰਚਰ ਵਿਖਾ ਲਓ, ਵੇਖੋ ਕਿੱਡੇ ਆ।
ਲਓ ਜੀ, ਕੱਟੀ ਜਿਹੜੀ ਚੈੱਕ ਚੈੱਕ ਕਰਾ ਦਿੰਦੇ ਆ ਕਰੀ ਆਰਡਰ ਆਰਡਰ ਬਿਲਕੁਲ ਫਿਟਿੰਗ ਵਾਲਾ ਆ ਗਿਆ।
ਵਿੱਥੀਆਂ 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 ਬੜੀਆਂ ਕੱਟੀ ਦੀਆਂ, ਵੇਖੋ ਐ 2-2 ਫੁੱਟ ਦੀ ਵਿੱਥੀ ਵਾਲੀਆਂ ਪਈਆਂ ਕਿ ਨਹੀਂ।
ਲਓ ਜੀ, ਸਹੀ ਗੱਲ, ਸਹੀ ਗੱਲ ਹੈ ਜੀ।
ਦੰਦਾਂ ਵਿੱਚ ਆ, ਕੋਈ ਦੰਦਾਂ ਤੋਂ ਬਗੈਰ ਨਹੀਂ, ਚਵਾਈਆਂ ਫੋਕੀਆਂ ਲੱਗੀਆਂ ਜਮਾਂ ਕੋਈ ਨਿਆਣਾ ਕੱਢ ਰਿਹਾ। ਜੈਡ ਬਲੈਕ ਕਾਲੀਆਂ ਦਾ, ਬਰੀਕੀ ਪਤਲੀ ਚਮੜੀ ਦੀਆਂ ਵੇਖੋ।
ਬਰੀਕੀਆਂ ਬਰੂਕੀਆਂ। ਲਓ ਜੀ, ਪਤਲੀ ਚਮੜੀ ਆ ਗਈ।
ਤੇ ਬਿਲਕੁਲ ਰੇਟ ਨਾਰਮਲ ਰੇਟ ਤੇ ਝੋਟੀ ਵੀ ਦਵਾਂਗੇ, ਬਿਲਕੁਲ ਜਾਇਜ਼ ਰੇਟ ਤੇ ਦਵਾਂਗੇ, ਜਾਇਜ਼ ਰੇਟ।
ਅੱਛਾ ਜੀ, ਬਿਲਕੁਲ ਹੀ ਚੁੱਕਦੇ ਨੇ ਫਟਿਆ ਦੀਆਂ
ਮੈਂ ਫਟੇ ਆ ਗਈ ਹੁਣ ਸੁਪਰਸਟਾਰ ਮੀਣੀ, ਇੱਕ ਵਿਸਾਖੀ ਤੇ ਮੀਣੀ ਵੇਚ ਗਏ, ਅੱਜ ਫੇਰ ਨਵੀਂ ਮੀਣੀ ਆਈ ਏ।
ਮੀਨੀ। ਲਓ ਜੀ, ਮੀਨੀ ਇੱਕ ਹੋਰ ਆ ਗਈ ਆ। ਤੇ ਖੋਲ
ਪਹਿਲਾ ਸੂਆ ਓਰੀਜਨਲ।
ਕੇ ਤੋਰ ਦੇ। ਸਿੰਗ ਸੁੰਗ ਕਿਵੇਂ ਸਰਪੰਚ ਹਿਲਦੇ ਇਹਦੇ?
ਸਿੰਘ ਭਾਈ ਦੋਵੇਂ ਵਿੱਚ ਵਿਖਾ ਲਾਂਗੇ ਹਿਲਾ ਕੇ ਜੀ,
ਲਓ ਜੀ, ਵੀਡੀਓ ਦੇ ਵਿੱਚ ਸਰਪੰਚ ਨਹੀਂ ਆਂਦੇ, ਸਿੰਗ ਲਾ ਕੇ ਦੱਸਾਂਗੇ।
ਦੋਵੇਂ ਸਿੰਘ।
ਤੇ ਲਓ ਜੀ, 13 ਕਿਲੋ ਦੁੱਧ ਆ।
ਬਹੁਤ ਜ਼ਿਆਦਾ ਝੋਟੀ ਚੰਗੀ, ਸਾਫ ਸੁਥਰੀ, ਜਿੰਨੀ ਕਹਿ ਦੋ ਓਨਾ ਹੀ ਅੰਤ ਪੰਨਾ ਕੋਈ ਨਹੀਂ ਕੱਟੀ ਦਾ।
ਲਓ ਜੀ, ਦੋਵੇਂ ਸਿੰਗ ਹਿਲਦੇ ਆ। ਤੇ ਬਾਕੀ ਇਹ ਆ ਵੀ ਟੌਪ ਕਲਾਸ ਆ। ਬਾਈ ਜੀ ਨਹੀਂ ਪਹੁੰਚ ਚੁੱਕੇ ਆਪਣੇ ਕੋਲ। ਝੋਟੀਆਂ ਅੱਗੇ ਵੀ ਖੜੀਆਂ ਨੇ ਤੇ ਝੋਟੀਆਂ ਦੋ ਇਹਨਾਂ ਨੇ ਹੋਰ ਲੈਣੀਆਂ ਨੇ। ਤੇ ਫਾਰਮ
ਤੇ ਕੱਟੀ ਇਹਦੇ ਮਗਰ ਆ, ਬਹੁਤ ਜ਼ਿਆਦਾ ਝੋਟੀ ਚੰਗੀ, ਚੋਣ ਚੋਣ ਬਹੁਤ ਬੰਬ ਲੱਗਾ।
ਲਓ ਜੀ, ਸੁਪਰ ਸਟਾਰ
12-13 ਕਿਲੋ ਦੁੱਧ ਹਾਜ਼ਰ ਆ, ਮੁੜ ਕੇ ਦੁੱਧ ਜੇ ਵੱਧਣਾ ਵੇਖੋ ਸੇਵਾ ਦੀ ਕਰੋਗੇ ਆਪੇ ਦੁੱਧ ਝੋਟੀ ਵਾਧੂ। ਅੱਜ ਹੀ ਆਈ ਪੈਣੇ ਜੇ, ਅੱਜ ਹੀ ਆਈ ਪੈਣੇ।
ਅੱਜ ਹੀ ਆਈ। ਲਓ ਜੀ, ਟੌਪ ਕਲਾਸ ਝੋਟੀਆਂ ਜਿਹੜੀਆਂ ਨੇ। ਬਾਕੀ ਤੁਹਾਨੂੰ ਦੱਸਿਆ ਵੀ ਸਾਡੇ ਫਾਰਮ ਦੇ ਉੱਤੇ ਮੀਨੀ, ਬੂਰੀ, ਲੀਲੀ ਦਾ ਵੀ ਮਤਲਬ ਸੁਪਰ ਸਟਾਰ ਉਹ ਇਹ।
ਟੌਪ ਬੂਰੀ ਉਹ ਵੇਖੋ, ਬੂਰੀ ਵੀ ਇੱਥੇ ਵੱਜੀ ਆ, ਸੁਪਰਸਟਾਰ ਚੈਂਪੀਅਨ। ਵੇਚਣੀ ਨਹੀਂ ਹੈਗੀ ਦਾ ਕੋਈ ਗੱਲ ਨਹੀਂ ਕਰਨੀ, ਖੋਲ ਕੇ ਵਿਖਾਉਣੀ ਤੇ ਵਿਖਾ ਦਿਓ ਬੇਸ਼ੱਕ ਭਾਈ, ਆਪਾਂ ਤਾਂ ਰਹਿਣ ਹੀ ਦੋ ਭਾਈ, ਕੱਟਾ ਵੀ ਵਿਖਾ ਦਨੇ ਆ ਕੋਈ ਗੱਲ।
ਲਓ ਜੀ, ਇੱਕ ਆਪਾਂ ਕੱਟਾ ਵੀ ਦਿਖਾਉਣਾ ਵਾ ਵੀਡੀਓ ਦੇ ਵਿੱਚ। ਸੁਪਰ ਕੱਟਾ ਲਿਆ ਮੇਰਾ ਵੀਰ ਜੋਬਨ। ਹੋਰ ਬਾਈ ਜੀ ਕਿਵੇਂ ਜੋ, ਠੀਕ ਠਾਕ? ਲਓ ਜੀ, ਇਹ ਬਾਈ ਹੋਣਾਂ ਮੇਲੇ ਤੋਂ ਝੋਟੀਆਂ ਖੜੀਆਂ ਚਾਰ ਤੇ ਝੋਟੀਆਂ ਦੋ ਹੋਰ ਲੈਣੀਆਂ ਨੇ।
ਬਹਿ ਭਾਈ ਉੱਥੇ ਮੈਂ 2 ਮਿੰਟ ਬਹਿ ਜਾ ਸਰ, ਯਾਰ ਤਾਂ ਦੇਈ ਵੀ ਲਾਡੀ ਤਾਂ ਬਹਿਣ ਨੂੰ ਕੁਰਸੀਆਂ।
ਤੇ ਬਾਕੀ ਬਾਈ ਜੀ ਪਹੁੰਚ ਚੁੱਕੇ ਆ, ਝੋਟੀਆਂ ਅੱਜ ਹੀ ਆਈਆਂ ਤੇ ਵੀਡੀਓ ਦੇਖ ਕੇ ਸਵੇਰੇ ਆਪਣਾ ਸ਼ਾਰਟ ਤੇ ਪਹੁੰਚ ਚੁੱਕੇ ਬਾਈ ਜੀ ਸਾਡੇ ਕੋਲ। ਤੇ ਲਓ ਜੀ, ਆਪਾਂ ਝੋਟਾ ਤੁਹਾਨੂੰ ਦਿਖਾਉਣਾ ਵਾ।
ਚਾਰ ਦੰਦ ਰੀਜਨਲ ਆ ਜੀ,
ਲਓ ਜੀ, ਟੌਪ ਕਲਾਸ ਜਿਹਨੂੰ ਕਹਿੰਦੇ ਨੇ। ਇੱਕ ਤੇ ਹੁੰਦਾ ਨਾ ਸ਼ੌਂਕ ਨਾਲ ਰੱਖਣ ਵਾਲਾ, ਜਿਹਦਾ ਸ਼ੌਂਕ ਨਾਲ ਬੰਦਾ ਤਸਵੀਰ ਨਹੀਂ ਲਾਉਂਦਾ ਕੰਧ ਦੇ ਉੱਤੇ, ਉਹ ਚੀਜ਼ ਆ ਬਾਈ ਜੀ। ਸ਼ੌਂਕੀ ਕੱਟਾ ਵਾ ਜਿਹਨੂੰ ਕੱਟਾ ਕਹਿ ਦਿੰਦੇ ਨੇ।
ਕੱਟਾ ਕੱਟਾ ਜਿਹਨੂੰ ਕਹਿ ਦੋ,
ਤੇ ਇਹ ਆ ਵੀ ਬਿਲਕੁਲ ਜੈਡ ਬਲੈਕ ਆ ਤੇ ਸਿੰਗ ਸੁੰਗ ਦੀ ਕੁਆਲਿਟੀ ਬਹੁਤ ਚੰਗੀ ਆ ਤੇ ਬਾਕੀ ਠੰਡਾ ਠੁੰਡਾ ਬਹੁਤ ਆ।
ਬਲੈਕ ਵਾਲਾ।
ਬਹੁਤ ਵੇਖੋ ਜੀ, ਜੋਬਨ ਤੋਂ ਵੀ ਹਾਈਟ ਜਿਹੜੀ ਕਾਫੀ ਉੱਚੀ ਆ। ਤੇ ਲੈ ਆ ਮੇਰਾ ਵੀ ਲੈ ਆ। ਲਓ ਜੀ ਸਰਪੰਚ ਜੀ, ਕੱਟਾ ਮਤਲਬ ਮੁੱਲ ਕਿੰਨਾ ਜਿਹਨੇ ਦੀ ਦੇ ਹੀ ਦੇਣਾ ਕੱਟੇ ਦਾ?
ਕੱਟੇ ਦਾ ਮੁੱਲ ਜਾਇਜ਼ ਹੀ ਆ ਜੀ। ਇਹ ਕੱਟਾ ਨਾ ਵਿਸਾਖੀ ਤੇ ਵਿਕ ਜਾਣਾ ਸੀ ਝੋਟਾ ਨਾ, ਅਸੀਂ ਮਈਆਂ ਵੇਚਦੇ ਰਹੇ ਆ, ਇਹਦੇ ਦੁਆਲੇ ਸਾਡਾ ਧਿਆਨ ਹੀ ਨਹੀਂ ਹੋਇਆ, ਤੁਹਾਨੂੰ ਸਿੱਧੀ ਮੇਨ ਗੱਲ ਦੱਸ ਦੇਣੇ ਜਿਹੜੀ।
ਹਾਂਜੀ, ਮੈਂ ਇਹ ਧਿਆਨ ਨਹੀਂ ਗਿਆ। ਅੱਛਾ ਜੀ,
ਇਹਨੇ ਝੋਟੀ ਦੇ ਬੜੇ ਗਾਹਕ ਹੀ ਉੱਥੇ, ਸਾਡਾ ਧਿਆਨ ਹੀ ਨਹੀਂ ਲੱਗਿਆ ਕਿਉਂਕਿ ਮਈਆਂ ਦੇ ਚੱਕਰਾਂ 'ਚ ਵੇਚਦੇ ਰਹੇ, ਕਿਉਂਕਿ ਮਈਆਂ ਮਹਿੰਗੀਆਂ ਕਾਫੀ ਮਾਲ ਸੀ।
ਝੋਟੇ ਦੇ ਗਾਹਕ। ਹਾਂਜੀ ਹਾਂਜੀ,
ਤੇ ਇਹ ਆਖਿਆ ਇਹਦਾ ਕੀ ਹੋਣ ਡਿਆ, ਇਹਦਾ ਕੀ ਘਟਣ ਡਿਆ, ਨਾ ਵਧਣਾ ਨਾ ਕੋਈ ਘਟਣਾ, ਇਹ ਬਾਅਦ 'ਚ ਵਿਕ ਜੂਗਾ ਆਪੇ।
ਬਾਅਦ ਵੇਚ ਜੂਗਾ।
ਤੇ ਬਾਅਦ 'ਚ ਫਿਰ ਇਹ ਛੇਤੀ ਚਲਾ, ਇਹ 14 ਨੂੰ ਭਾਵੇਂ ਵਿਕ ਜਾਂਦਾ, 14 ਨੂੰ 12 1 ਵਜੇ ਸਮਾਨ ਚੱਕ ਲਿਆਏ।
ਅੱਛਾ ਜੀ,
ਤੇ ਮੁੱਲ ਕੱਟੇ ਦਾ 1.5 ਕਰਦੇ ਆ, ਬਾਕੀ ਮਾਨ ਸਨਮਾਨ
ਮਾਨ ਸਨਮਾਨ ਹੋ ਜਾਊਗਾ। ਲਓ ਜੀ, ਤੇ ਬਾਕੀ ਇਹ ਆ ਵੀ ਬੂਰੀ ਵੀ ਟੌਪ ਕਲਾਸ ਆ। ਤੇ ਹੋਰ ਬਾਈ ਜੀ?
ਵਧੀਆ ਵਧੀਆ।
ਠੀਕ ਠਾਕ ਜੀ ਨਾ?
ਬੂਰੀ ਰਹਿਣ ਦੀ ਵਿਖਾਉਣੀ ਆ।
ਲੈ ਬੂਰੀ ਵਿਖਾਲ ਦਿੰਦੇ ਆ ਜੀ।
ਨਾ ਨਾ, ਰਹਿਣ ਦੋ, ਬੂਰੀ ਤਿਆਰ ਕਰਕੇ ਵਿਖਾ ਲਾਂਗੇ।
ਚਲੋ ਰਹਿਣ ਦਿਓ, ਰਹਿਣ ਦਿਓ ਬਾਈ ਜੀ ਬੂਰੀ।
ਕਰਾ ਲਓ ਦੱਸਣਾ ਜੇ ਬੂਰੀ ਕੱਚੀ ਆ।
ਲਓ ਜੀ। ਲਓ ਜੀ, ਰਹਿਣ ਦੇ, ਰਹਿਣ ਦੇ ਜੋਬਨ, ਬੱਚੀ ਰਹਿਣ ਦੇ।
ਚੈਂਪੀਅਨ ਝੋਟੀ ਆ ਜਰਾ, ਦੋ ਚਾਰ ਦਿਨ ਹਟ ਕੇ ਬਣਨੀ।
ਲਓ ਜੀ, ਬੂਰੀ ਜਿਹੜੀ ਝੋਟੀ ਹੈ ਸਪੈਸ਼ਲ ਆ। ਬਾਕੀ ਇਹ ਵੀ 20 ਕਿਲੋ ਵਾਲੀ ਝੋਟੀ ਆ, ਕੋਈ ਛੋਟੀ ਮੰਨ ਕੇ ਨਾ ਲਵੇ, ਫੁੱਲ ਸਾਈਜ਼ ਨੂੰ ਫੁੱਲ ਕਹਿ। ਤੇ ਹੋਰ ਸਰਪੰਚ ਜੀ?
ਵਧੀਆ ਜੀ, ਬਾਕੀ ਸਰਪੰਚ ਡੇਅਰੀ ਫਾਰਮ ਤੇ ਆਓ, 24 ਘੰਟੇ ਮਾਲ ਰਹਿੰਦਾ ਜੀ।
ਹਾਂਜੀ ਹਾਂਜੀ।
ਸੌਣ ਆ ਜੇ, ਭਾਦਰੋਂ ਆ ਜੇ, ਵਿਸਾਖੀ ਆ ਜੇ, ਮਾਲ ਦੀ ਕੋਈ ਦਿੱਕਤ ਨਹੀਂ ਆਉਂਦੀ।
ਮਤਲਬ ਗਾਈਆਂ ਦਾ ਵੀ ਕੰਮ ਆਪਣਾ ਚੱਲ ਪੈਣਾ।
ਗਾਈਆਂ ਦਾ ਕੰਮ ਵੀ ਆਪਣਾ ਦੋ ਚੌਂ ਦਾ ਕਿ ਛੋਟੀ ਵੱਛੀ ਮਿਲਿਆ ਕਰੂ 50, 55, 60 ਦੇ ਭਾਅ ਵਾਲੀ।
ਮਤਲਬ ਛੋਟੀਆਂ ਜਿਹੜੀਆਂ ਨੇ।
ਵੱਛੀਆਂ ਤੁਹਾਨੂੰ ਮਿਲਿਆ ਕਰਨਗੀਆਂ।
ਮਤਲਬ ਕਰਾਸ ਚ।
ਬਰੀਡ ਵੀ ਮਿਲਿਆ ਕਰਨਗੀਆਂ ਤੇ ਛੋਟੀ ਬਰੀਡ ਦੀ ਵੱਛੀਆਂ ਮਿਲਿਆ ਕਰਨਗੀਆਂ।
ਮਤਲਬ ਹਰ ਵੈਰਾਈਟੀ ਮਿਲੂਗੀ।
ਹਰ ਵੈਰਾਈਟੀ ਤੁਹਾਨੂੰ ਮਿਲੂ, ਹਰ ਤਰ੍ਹਾਂ ਦੀ ਮਹਿੰ ਹੀ ਮਿਲੂਗੀ, ਮੋਹਰਾ, ਨੀਲੀ, ਬੂਰੀ, ਹਰ ਚੀਜ਼ ਮਿਲੂ ਜਿੱਦਾਂ।
ਹਾਂਜੀ। ਸਹੀ ਗੱਲ ਹੈ ਜੀ।
ਜਿੱਦਾਂ ਤੁਹਾਨੂੰ ਮਾਲ 'ਚ ਹਰ ਚੀਜ਼ ਮਿਲਦੀ, ਹਰ ਚੀਜ਼ ਇੱਥੋਂ ਮਿਲੂਗੀ ਤੁਹਾਨੂੰ। ਬ੍ਰਾਂਡ ਦਿੱਕਤ ਆਉਣ ਦੀ ਵੀ ਮਈਆਂ ਆਉਂਦੀਆਂ ਤੁਹਾਨੂੰ ਕੱਟਾ ਹੀ ਨਹੀਂ ਮਿਲਦੇ, ਕੱਟਾ ਮਿਲਦਾ, ਬੂਰੀ ਨਹੀਂ ਮਿਲਦੀ।
ਮਿਲੂ। ਹਾਂਜੀ ਹਾਂਜੀ ਹਾਂਜੀ।
ਗਾਈਆਂ ਨਹੀਂ ਮਿਲਦੀਆਂ, ਮਤਲਬ ਹਰ ਇੱਕ ਤਰ੍ਹਾਂ ਜਿੱਦਾਂ ਦਾ ਮਤਲਬ ਕਿਸੇ ਨੂੰ ਡਿਮਾਂਡ, ਉਹੋ ਚੀਜ਼ ਲਿਆ ਕੇ ਦਿਆ ਕਰਾਂਗੇ।
ਉਹ ਲਿਆ ਕੇ ਦੇਵਾਂਗੇ।
ਸਾਹੀਵਾਲ ਕ੍ਰਾਸ, ਜਰਸੀ, HF।
ਹਾਂਜੀ ਹਾਂਜੀ।
ਜਿੱਦਾਂ ਦੀ ਤੁਸੀਂ ਲੈਣੀ ਚੀਜ਼ ਨਾ, ਉਹੋ ਹੀ ਤੁਹਾਨੂੰ ਮਿਲਿਆ ਕਰੂਗੀ।
ਸਹੀ ਗੱਲ ਮੈਂ।
ਬਾਕੀ ਸਰਪੰਚ ਡੇਅਰੀ ਫਾਰਮ ਤੇ ਆਓ, 24 ਘੰਟੇ ਮਾਲ ਰਹਿੰਦਾ। ਇਹ ਅੱਜ ਹੀ ਝੋਟੀਆਂ ਤਾਜ਼ੀਆਂ ਸੂਈਆਂ ਸੂਈਆਂ ਆਈਆਂ।
ਹਾਂਜੀ ਹਾਂਜੀ।
ਤੇ ਆਓ ਤਸੱਲੀ ਕਰਕੇ ਖੜੋ ਬੇਸ਼ੱਕ। ਤੇ ਮੋਬਾਈਲ ਨੰਬਰ ਆਪਣਾ ਦੱਸ ਦਿੰਦੇ 95016 58050।
58050।
ਪਿੰਡ ਤੇ ਫਾਰਮ ਦਾ ਆਪਣਾ ਵੀਰ ਤਕਰੀਬਨ ਜਾਣਦੇ ਹੀ ਆ।
ਹਾਂਜੀ, ਹਾਂਜੀ।
ਵੀਰ ਜਾਣਦੇ ਹੀ ਆ 100 ਦੇ 80, 90%।
ਹਾਂਜੀ ਹਾਂਜੀ ਹਾਂਜੀ।
ਤੇ ਫਿਰ ਵੀ ਦੱਸ ਦਿੰਦੇ ਆ ਜੀ, ਪਿੰਡ ਆਪਣਾ ਭੋਲੇਕੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਫਤਿਹਗੜ੍ਹ।
ਹਾਂਜੀ ਹਾਂਜੀ। ਫਤਿਹਗੜ੍ਹ ਚੂੜੀਆਂ ਲਾਗੇ।
ਸਰਪੰਚ ਡੇਅਰੀ ਫਾਰਮ ਦੇ 24 ਘੰਟੇ ਮਾਲ ਰਹਿੰਦਾ, 20 ਕਿਲੋ, 22 ਕਿਲੋ, 18 ਕਿਲੋ, 14, ਜਿੱਦਾਂ ਦੀ ਚੀਜ਼ ਲੈਣੀ ਉਦਾਂ ਹੀ ਤੁਹਾਨੂੰ ਝੋਟੀ ਮਿਲਣੀ।
ਉਦਾਂ ਦਾ ਬ੍ਰਾਂਡ ਮਿਲੂਗਾ।
ਸਾਰੇ ਵੇਖਣ ਵੀਰ ਭਰਾ ਪਿਆਰ ਹੋਈ ਸੀ।
ਸਤਿ ਸ਼੍ਰੀ ਅਕਾਲ ਜੀ।